Nukkria da Shokeen channel ਵੇਖ ਰਿਹਾ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਰ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜੀ ਸੂਈ ਘੋੜੀ ਨੂੰ ਕਿੰਨੇ ਟਾਈਮ ਬਾਅਦ ਸਿਲੇ 'ਚ ਮਿਲਾਇਆ ਜਾ ਸਕਦਾ, ਕਿੰਨੇ ਸਮੇਂ ਬਾਅਦ ਉਹਨੂੰ ਮੇਟਿੰਗ ਸਰਵਿਸ ਲਈ ਟਾਈਮ ਦਿੱਤਾ ਜਾਵੇ। ਵੀਰ ਜੀ, ਜਿਹੜੀ ਘੋੜੀ ਸਿਲੇ 'ਚ ਮਿਲਾਉਂਦੇ ਆ ਨਾ ਆਪਾਂ, ਕਈ ਘੋੜੀਆਂ ਨੌਵੇਂ ਗਿਆਰ੍ਹਵੇਂ ਤੇ ਮਿਲਦੀਆਂ ਤੇ ਕਈ ਘੋੜੀਆਂ ਗਿਆਰ੍ਹਵੇਂ ਤੇਰ੍ਹਵੇਂ ਤੇ ਮਿਲਦੀਆਂ ਤੇ ਕਈ ਘੋੜੀਆਂ ਨੂੰ ਅਠਾਈਆਂ ਦਿਨਾਂ ਬਾਅਦ ਮਿਲਾਇਆ ਜਾਂਦਾ। ਜੇ ਤਾਂ ਆਪਾਂ ਕਿਸੇ ਚੰਗੀ ਫੀਸ ਵਾਲੇ ਚੰਗੇ ਘੋੜੇ ਤੋਂ ਮਿਲਾਉਣਾ ਤਾਂ ਆਪਾਂ ਉਹਨੂੰ ਅਠਾਈਆਂ ਦਿਨਾਂ ਬਾਅਦ ਮਿਲਾਵਾਂਗੇ, ਤੇ ਜੇ ਆਪਾਂ ਸਿਲੇ 'ਚ ਮਿਲਾਉਣਾ ਚਾਹੁੰਦੇ ਹਾਂ ਤੇ ਆਪਾਂ ਨੌਵੇਂ ਤੇ ਗਿਆਰ੍ਹਵੇਂ ਤੇ ਮਿਲਾ ਸਕਦੇ ਹਾਂ। ਨੌਵੇਂ, ਗਿਆਰ੍ਹਵੇਂ ਤੇ ਤੇਰ੍ਹਵੇਂ ਤਿੰਨ ਦਿਨ ਮਿਲਾਉਣ ਨਾਲ ਹੰਡਰਡ ਪਰਸੈਂਟ ਘੋੜੀ ਗੱਭਣ ਨਿਕਲੂਗੀ ਸਿਲੇ 'ਚ। ਹੁਣ ਸਾਡੇ ਕੋਲ ਜਿੰਨੀਆਂ ਵੀ ਘੋੜੀਆਂ ਆ, ਅਸੀਂ ਨੌਵੇਂ, ਗਿਆਰ੍ਹਵੇਂ ਤੇ ਤੇਰ੍ਹਵੇਂ ਸਿਲੇ 'ਚ ਮਿਲਾਉਂਦੇ ਹਾਂ। ਕੋਈ ਵੀ ਘੋੜੀ ਸਾਡੇ ਘਰੇ ਸੂਏ, ਅਸੀਂ ਨੌਵੇਂ, ਗਿਆਰ੍ਹਵੇਂ, ਤੇਰ੍ਹਵੇਂ ਤੇ ਮਿਲਾਉਂਦੇ ਹਾਂ ਤੇ ਹੰਡਰਡ ਪਰਸੈਂਟ ਗੱਭਣ ਨਿਕਲਦੀਆਂ। ਤੇ ਜੇ ਆਪਾਂ ਗੱਲ ਕਰੀਏ ਕਿ ਸੂਈ ਹੋਈ ਘੋੜੀ ਗੱਭਣ ਚੈੱਕ ਪਾਸ ਹੋ ਜੇ ਫਿਰ, ਤੇ ਉਹਨੂੰ ਕਿਹੜੀ ਡਾਈਟ ਦਈਏ? ਵੀਰ ਜੀ, ਗੱਲ ਡਾਈਟ ਤੇ ਜਦੋਂ ਮੁੱਕਦੀ ਆਣ ਕੇ ਤੇ ਉਹ ਜਾਨਵਰ ਹੋ ਜਾਂਦੇ ਤਿੰਨ। ਇੱਕ ਮੰਨ ਲਓ ਵੀ ਘੋੜੀ ਦੇ ਪੇਟ 'ਚ ਆ, ਇੱਕ ਬਾਹਰ ਦੁੱਧ ਚੁੰਘਣ ਦਿਆ ਤੇ ਤੀਜੀ ਘੋੜੀ ਆਪ। ਪਹਿਲਾਂ ਜੇ ਮੰਨ ਲਓ ਵੀ ਆਪਾਂ ਉਹਨੂੰ ਇੱਕ ਕਿਲੋ ਦਾਣਾ ਪਾਉਂਦੇ ਘੋੜੀ ਨੂੰ, ਇੱਕ ਕਿਲੋ ਦਾਣਾ ਪਾਉਂਦੇ ਆ, ਤੇ ਹੁਣ ਉਹਦੇ ਨਾਲ ਆਪਾਂ ਨੂੰ ਉਹਦੀ ਡਾਈਟ ਹੈ ਜਿਹੜੀ ਉਹ ਡਬਲ ਕਰਨੀ ਪੈਣੀ, ਕਿਉਂਕਿ ਡਾਈਟ ਉਹਦੀ ਡਬਲ ਹੋਊਗੀ ਤੇ ਤਾਂ ਹੀ ਤਿੰਨ ਜਣਿਆਂ ਨੂੰ ਖੁਰਾਕ ਲੱਗੂਗੀ ਨਾ। ਉੱਦਾਂ ਤਾਂ ਫਿਰ ਜੇ ਮੰਨ ਲਓ ਇੱਕ ਬੱਚਾ ਚੁੰਘੀ ਜਾਂਦਾ, ਇੱਕ ਉਹਦੇ ਪੇਟ 'ਚ ਆ, ਘੋੜੀ ਤਾਂ ਬਹੁਤ ਲਿੱਸੀ ਹੋ ਜੂਗੀ। ਤੇ ਜੇ ਘੋੜੀ ਲਿੱਸੀ ਹੋ ਗਈ ਫਿਰ ਉਹ ਦੂਜੇ ਬੱਚੇ ਨੂੰ ਜਨਮ ਕਿਵੇਂ ਦੇਊਗੀ? ਆਪਾਂ ਅੱਜ ਗੱਲ ਕਰਦੇ ਹਾਂ ਕਿ ਜੇ ਮੰਨ ਲਓ ਵੀ ਆਪਾਂ ਬੱਚਿਆਂ ਤੇ ਘੋੜੀ ਲਾਈ ਆ, ਕਿਸੇ ਚੰਗੇ ਘੋੜੇ ਦਾ ਬੱਚਾ ਆਪਾਂ ਲੈਂਦੇ ਆ, ਉਹ ਬੱਚਾ ਆਪਾਂ ਵੇਚਦੇ ਆ ਢਾਈ ਤਿੰਨ ਚਾਰ ਲੱਖ ਦਾ, ਤੇ ਆਪਾਂ ਵੀਰ ਜੀ ਘੋੜੀ ਦੀ ਡਾਈਟ ਵੱਲ ਵੀ ਧਿਆਨ ਦੇਵਾਂਗੇ, ਕਿਉਂਕਿ ਜੇ ਡਾਈਟ ਵੱਲ ਧਿਆਨ ਨਹੀਂ ਦੇਵਾਂਗੇ ਤੇ ਬੱਚਾ ਬਿਲਕੁਲ ਛੋਟਾ ਦਊਗੀ ਉਹ।
ਤੇ ਫਿਰ ਜੇ ਬੱਚਾ ਛੋਟਾ ਦੇਊਗੀ ਤੇ ਬੱਚੇ ਦਾ ਮੁੱਲ ਵੀ ਕੀ ਪਊਗਾ? ਆਪ ਵੀ ਲਿੱਸੀ ਹੋ ਜਾਊਗੀ, ਬੱਚਾ ਵੀ ਛੋਟਾ ਦਊਗੀ, ਫਿਰ ਜਿਹੜਾ ਦੁੱਧ ਚੁੰਘਣ ਦਿਆ ਉਹਨੂੰ ਵੀ ਦੁੱਧ ਘੱਟ ਆਊਗਾ। ਤੇ ਜਿੱਥੇ ਆਪਾਂ ਕਿਲੋ ਦਾਣਾ ਪਾਉਂਦੇ ਆ, ਆਪਾਂ ਉਹਨੂੰ ਤਿੰਨ ਟਾਈਮ ਕਿਲੋ ਕਿਲੋ ਪਾਵਾਂਗੇ, ਕਿਉਂਕਿ ਤਿੰਨ ਟਾਈਮ ਪਾਉਣ ਨਾਲ ਜੇ ਆਪਾਂ ਇੱਕੇ ਵਾਰੀ ਤਿੰਨ ਕਿਲੋ ਪਾ ਦਿੰਦੇ ਆ ਤੇ ਉਹ ਉਹਨੇ ਲਿੱਦਰਾ ਬਾਹਰ ਕੱਢ ਦੇਣਾ, ਪੂਰਾ ਪਚਣਾ ਨਹੀਂ ਉਹਨੂੰ। ਤੇ ਜੇ ਆਪਾਂ ਤਿੰਨ ਟਾਈਮ ਉਹਨੂੰ ਕਿਲੋ ਕਿਲੋ ਦਾਣਾ ਪਾਉਂਦੇ ਆ, ਉਹ ਕਿਲੋ ਇੱਕ ਟਾਈਮ ਪਾਇਆ ਤੇ ਓਨੇ ਟਾਈਮ ਨੂੰ ਉਹ ਪਚ ਜਾਣਾ। ਫਿਰ ਆਪਾਂ ਕਿਲੋ ਦੂਜਾ ਪਾਉਂਦੇ ਆ ਦੁਪਹਿਰ ਵੇਲੇ, ਉਹ ਸ਼ਾਮ ਤੱਕ ਉਹ ਪਚ ਜਾਣਾ। ਫਿਰ ਜਿਹੜਾ ਆਪਾਂ ਕਿਲੋ ਰਾਤ ਨੂੰ ਪਾਉਣਾ, ਉਹ ਸਾਰੀ ਰਾਤ ਪਚਦਾ ਰਹਿਣਾ ਦਾਣਾ ਉਹਨੂੰ। ਤਾਂ ਘੋੜੀ ਬਿਲਕੁਲ ਐ ਪੂਰੀ ਪਾਵਰਫੁੱਲ ਵੀ ਰਹੂਗੀ ਤੇ ਪੂਰੀ ਰਾਜੀ ਵੀ ਰਹੂਗੀ ਤੇ ਬੱਚੇ ਨੂੰ ਵੀ ਦੁੱਧ ਆਊਗਾ ਤੇ ਉਹਦੇ ਅੰਦਰਲੇ ਬੱਚੇ ਨੂੰ ਵੀ ਪੂਰੀ ਤਾਕਤ ਤੇ ਖੁਰਾਕ ਮਿਲੂਗੀ। ਜੇ ਆਪਾਂ ਖੁਰਾਕ ਪੂਰੀ ਰੱਖਾਂਗੇ ਘੋੜੀ ਦੀ, ਸਹੀ ਟਾਈਮ ਤੇ ਉਹਨੂੰ ਸਹੀ ਡਾਇਟ ਦੇਵਾਂਗੇ, ਸਹੀ ਉਹਨੂੰ ਲਿਕੁਇਡ ਹੁੰਦੇ ਆ ਜਿਹੜੇ ਉਹ ਦੇਵਾਂਗੇ, ਤਾਂ ਵੀਰ ਜੀ ਆਪਦੀ ਘੋੜੀ ਜਿਹੜੀ ਆ ਆਪਾਂ ਜਿੰਨੇ ਮਰਜ਼ੀ ਸੂਏ ਲਈ ਜਾਈਏ, ਘੋੜੀ ਕਦੇ ਵੀ ਬੁੱਢੀ ਨਹੀਂ ਹੁੰਦੀ। ਇੱਕ ਵਛੇਰੀ ਮੈਂ ਦੇਖ ਕੇ ਆਇਆ ਸੀਗਾ, ਆਪਣੇ ਨੇੜੇ ਤੇੜੇ ਹੀ ਆ, ਮੈਂ ਨਾਂ ਨਹੀਂ ਲਊਂਗਾ ਕਿਸੇ ਵੀਰ ਦਾ। ਉਹ ਵਛੇਰੀ ਮੈਂ ਮੰਨ ਲਓ ਵੀ ਇਸ ਸਾਲ ਦੇਖ ਕੇ ਆਇਆ ਤੇ ਉਹਦੇ ਮਗਰ ਚੰਬਾ ਬੱਚਾ ਸੀਗਾ, ਨੀਲੀ ਸੰਜਾਬ ਵਛੇਰੀ ਦੇ ਮਗਰ। ਤੇ ਦੂਜੇ ਸਾਲ ਮੈਂ ਉਹਦੇ ਘਰੇ ਗਿਆ ਤੇ ਉਹਨੇ ਦਿੱਤਾ ਨੀਲਾ ਵਛੇਰਾ। ਘੋੜੀ ਵੀ ਬਹੁਤ ਲਿੱਸੀ, ਮੈਨੂੰ ਐਂ ਲੱਗੇ ਕਿ ਇਹ ਤਾਂ ਸੌ ਸਾਲ ਦੀ ਹੋ ਗਈ, ਪਰ ਉਹ ਮੇਰੇ ਹੱਥਾਂ 'ਚ ਜਦ ਮੈਂ ਦੇਖ ਕੇ ਆਇਆ ਦੋ ਦੰਦ ਵੱਛੀ ਸੀ। ਦੂਜੇ ਸਾਲ ਗਿਆ, ਚਾਰ ਦੰਦ ਹੋਈ ਖੜੀ ਸੀ ਤੇ ਐਂ ਲੱਗਦਾ ਸੀ ਕਿ ਬੁੱਢੀ ਹੋ ਗਈ। ਕਿਉਂਕਿ ਜੇ ਜਾਨਵਰ ਨੂੰ ਆਪਾਂ ਡਾਈਟ ਹੀ ਨਹੀਂ ਪੂਰੀ ਦਿੰਦੇ, ਨਿਰੇ ਪੱਠਿਆਂ ਤੇ ਵੀਰ ਜੀ ਆਪਾਂ ਬੱਚੇ ਨਹੀਂ ਲੈ ਸਕਦੇ ਘੋੜੀਆਂ ਤੋਂ। ਜੇ ਤਾਂ ਆਪਾਂ ਬੱਚੇ ਲੈਣੇ ਆ, ਕਮਾਈ ਕਰਨੀ ਆ, ਫਿਰ ਤਾਂ ਡਾਈਟ ਘੋੜੀ ਦੀ ਦਾ ਪੂਰਾ ਖਿਆਲ ਰੱਖਣਾ ਪੈਣਾ ਵੀ ਆਪਾਂ ਇਹਨੂੰ ਕੀ ਦੇਣਾ, ਕਿਹੜੇ ਟਾਈਮ ਦੇਣਾ, ਕਦੋਂ ਦੇਣਾ ਆ, ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਣਾ। ਤੇ ਜੇ ਤਾਂ ਆਪਾਂ ਸ਼ੌਂਕ ਪੂਰਾ ਕਰਨਾ, ਬੱਚੇ ਨਹੀਂ ਲੈਣੇ, ਫਿਰ ਤਾਂ ਵੀਰ ਜੀ ਘੋੜੀ ਮੇਟ ਹੀ ਨਾ ਕਰਾਓ। ਕਿਉਂਕਿ ਜੇ ਆਪਾਂ ਸ਼ੌਂਕ ਹੀ ਪੂਰਾ ਕਰਨਾ ਨਾ, ਸਵਾਰੀ ਕਰਨੀ ਆ, ਤਾਂ ਫਿਰ ਉਹਨੂੰ ਮੇਟ ਨਾ ਕਰਾਓ। ਤੇ ਜੇ ਮੇਟ ਕਰਾਉਣਾ ਤੇ ਉਹਦੀ ਡਾਈਟ ਪੂਰੀ ਰੱਖੋ, ਕਿਉਂਕਿ ਡਾਈਟ ਦੇ ਨਾਲ ਨਾਲ ਘੋੜੀ ਵੀ ਪੂਰੀ ਐ ਰਾਜੀ ਰਹੂਗੀ ਤੇ ਉਹਦੇ ਅੰਦਰਲਾ ਬੱਚਾ ਵੀ ਪੂਰਾ ਕਾਇਮ ਰਹੂਗਾ। ਬਾਕੀ ਇਹ ਭੱਜਣ ਵਾਲੇ ਜਾਨਵਰ ਆ। ਮੈਂ ਇਹ ਨਹੀਂ ਕਹਿੰਦਾ ਕਿ ਘੋੜੀ ਗੱਭਣ ਕਰਾਤੀ ਤੇ ਸਵਾਰੀ ਨਾ ਕਰੋ, ਕੋਈ ਚੱਕਰ ਨਹੀਂ ਸਵਾਰੀ ਦਾ, ਸਵਾਰੀ ਜਦੋਂ ਮਰਜ਼ੀ ਕਰ ਸਕਦੇ ਹਾਂ ਆਪਾਂ ਸਵਾਰੀ। ਇਹ ਭੱਜਣ ਵਾਲੀਆਂ ਚੀਜ਼ਾਂ, ਇਹਨਾਂ ਨੂੰ ਕੋਈ ਦਿੱਕਤ ਨਹੀਂ ਹੈ। ਬਸ ਪਹਿਲੇ ਦੋ ਮਹੀਨੇ ਤੇ ਆਖਰੀ ਦੋ ਮਹੀਨੇ ਘੋੜੀ ਦੇ ਜਦੋਂ ਮੰਨ ਲਓ ਮੇਟ ਕਰਾਈ ਆ, ਉਹ ਤੋਂ ਬਾਅਦ ਦੋ ਮਹੀਨੇ ਘੋੜੀ ਤੇ ਸਵਾਰੀ ਨਾ ਕਰੋ ਤਾਂ ਬੈਟਰ ਆ, ਤੇ ਜਦੋਂ ਸੂਣ ਤੇ ਆਖਰੀ ਦੋ ਮਹੀਨੇ ਆ, ਉਦੋਂ ਨਹੀਂ ਸਵਾਰੀ ਕਰਨੀ। ਬਾਕੀ ਗੱਲ ਰਹੀ ਘੋੜੀ ਦੀ ਸਵਾਰੀ ਦੀ, ਇਹਨੂੰ ਕੋਈ ਇਹੋ ਜਿਹਾ ਚੱਕਰ ਨਹੀਂ ਆ, ਕਿਉਂਕਿ ਆਪਾਂ ਦੋ ਮਹੀਨੇ ਛੱਡ ਕੇ ਜਦੋਂ ਮਰਜ਼ੀ ਇਹਨੂੰ ਸਵਾਰੀ ਤੇ ਲੈ ਜਾ ਸਕਦੇ ਆ। ਇਹੋ ਜਿਹੀ ਕੋਈ ਦਿੱਕਤ ਨਹੀਂ ਹੈ ਘੋੜੀ ਨੂੰ। ਘੋੜੀ ਜਿੰਨਾ ਭੱਜੂਗੀ ਉਨੀ ਵਧੀਆ ਰਹੂਗੀ, ਕਿਉਂਕਿ ਭੱਜਣ ਨੱਠਣ ਵਾਲੇ ਜਾਨਵਰ ਆ। ਜੇ ਭੱਜਣ ਨੱਠਣਗੇ ਤੇ ਵਧੀਆ ਰਹਿਣਗੇ, ਨਹੀਂ ਤਾਂ ਕਈ ਮੈਂ ਜਾਨਵਰਾਂ ਦੀਆਂ ਵੇਖਨਾ ਮਗਰੋਂ ਗਾਮਚੀਆਂ ਸੁੱਜੀਆਂ ਹੋਣਗੀਆਂ, ਇੱਕੇ ਥਾਂ ਬੱਝੇ ਰਹਿਣਗੇ। ਤਾਂ ਇੱਕੇ ਥਾਂ ਜਦੋਂ ਬੱਝੇ ਰਹਿੰਦੇ, ਮਗਰਲੀਆਂ ਗਾਮਚੀਆਂ ਸੁੱਜ ਜਾਂਦੀਆਂ, ਪੋਟਾਂ ਫੁੱਲ ਜਾਂਦੀਆਂ, ਉਹ ਨਾ ਤੋਰਨ ਕਰਕੇ ਹੁੰਦਾ। ਕਈਆਂ ਨੂੰ ਤਾਂ ਹੱਡੇ ਵੀ ਪੈ ਜਾਂਦੇ।